ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਿਵਲ ਸਟਾਫ ਮੁਰਦਾਬਾਦ! ਸਿਵਲ ਸਟਾਫ ਮੁਰਦਾਬਾਦ! ਸਿਵਲ ਸਟਾਫ ਮੁਰਦਾਬਾਦ! ਸਿਵਲ ਸਟਾਫ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਿਵਲ ਸਟਾਫ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਿਵਲ ਸਟਾਫ ਮੁਰਦਾਬਾਦ! ਸਿਵਲ ਸਟਾਫ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਡਾਕਟਰ ਬਹਿੰਦੇ ਨਹੀਂ ਹੈ ਕੋਈ।
ਆ ਰਾਤ ਨੂੰ ਡਾਕਟਰ ਕੋਈ ਨਹੀਂ ਦਾ ਹੱਥ ਆ ਗਿਆ ਮੁੜ ਕੇ ਨੂੰ ਇੱਥੇ। ਉਹਨਾਂ ਦੇ ਸਰਕਾਰੀ ਤੇ ਇੰਨੀਆਂ ਸਹੂਲਤਾਂ।
ਯਾਰ, ਮੀਡੀਆ ਨਹੀਂ ਜ਼ਰੂਰੀ ਨਹੀਂ, ਪਹਿਲਾਂ ਪੇਸ਼ੈਂਟ ਜ਼ਰੂਰੀ ਹੈ।
ਹੈ, ਉਹੀ ਤਾਂ ਗੱਲ ਹੈ ਆਜੀ।
ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ mohindrpalloomba। ਮੋਗਾ ਜ਼ਿਲ੍ਹੇ ਦਾ ਇੱਕੋ ਇੱਕ ਹਸਪਤਾਲ ਸਿਵਲ ਹਸਪਤਾਲ ਮੋਗਾ, ਜੋ ਕਿ ਅਕਸਰ ਆਪਣੀਆਂ ਬਦ ਇੰਤਜ਼ਾਮੀਆਂ, ਭ੍ਰਿਸ਼ਟਾਚਾਰ ਅਤੇ ਮਰੀਜ਼ਾਂ ਨੂੰ ਦਵਾਈ ਨਾ ਮਿਲਣ ਕਾਰਨ ਜਾਂ ਹੋਰ ਸਹੂਲਤਾਂ ਨਾ ਮਿਲਣ ਕਾਰਨ ਚਰਚਾ ਦੇ ਵਿੱਚ ਰਹਿੰਦਾ ਹੈ। ਬੀਤੇ ਕੱਲ੍ਹ ਵੀ ਹਸਪਤਾਲ ਖੁੱਲ੍ਹਣ ਤੋਂ ਡੇਢ ਘੰਟਾ ਬਾਅਦ ਹੀ ਮਰੀਜ਼ਾਂ ਨੇ ਉੱਥੇ ਜ਼ਬਰਦਸਤ ਹੰਗਾਮਾ ਕਰ ਦਿੱਤਾ, ਜ਼ੋਰਦਾਰ ਨਾਅਰੇਬਾਜ਼ੀ ਕੀਤੀ, ਐਸਐਮਓ ਦਾ ਘਿਰਾਓ ਵੀ ਕੀਤਾ। ਜਿਉਂ ਹੀ ਜੀਡੀਬੀ ਮੀਡੀਆ ਨੂੰ ਇਸ ਸੰਬੰਧੀ ਖਬਰ ਮਿਲੀ ਤਾਂ ਮੀਡੀਆ ਵੱਲੋਂ ਮੌਕੇ ਤੇ ਜਾ ਕੇ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਗਈ। ਮਰੀਜ਼ਾਂ ਦਾ ਇਹ ਦੋਸ਼ ਸੀ ਕਿ ਡਾਕਟਰ ਆਪਣੀਆਂ ਸੀਟਾਂ ਤੇ ਨਹੀਂ ਬੈਠਦੇ ਤੇ ਸਕੈਨ ਕਮਰੇ ਵਿੱਚ ਮਰੀਜ਼ਾਂ ਦੀਆਂ ਸਕੈਨਾਂ ਨਹੀਂ ਹੋ ਰਹੀਆਂ ਤੇ ਮਰੀਜ਼ਾਂ ਦੇ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜੀਡੀਬੀ ਮੀਡੀਆ ਵੱਲੋਂ ਮਰੀਜ਼ਾਂ ਵੱਲੋਂ ਲਾਏ ਗਏ ਦੋਸ਼ਾਂ ਦੀ ਪੁਸ਼ਟੀ ਕਰਨ ਲਈ ਹਸਪਤਾਲ ਦਾ ਦੌਰਾ ਕੀਤਾ ਗਿਆ। ਸਾਰੇ ਕ- ਡਾਕਟਰਾਂ ਦੇ ਕਮਰਿਆਂ ਦੀ ਜਿਹੜੀ ਵੀਡੀਓ ਵੀ ਬਣਾਈ ਗਈ, ਵੀਡੀਓਗ੍ਰਾਫੀ ਕੀਤੀ ਗਈ ਔਰ ਦੇਖਿਆ ਗਿਆ ਕਿ ਜ਼ਿਆਦਾਤਰ ਡਾਕਟਰ ਆ ਜਿਹੜੇ ਆਪਣੀਆਂ ਸੀਟਾਂ ਤੇ ਹਾਜ਼ਰ ਨਹੀਂ ਸਨ। ਇਸ ਦਾ ਕੀ ਕਾਰਨ ਸੀ, ਆਓ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਅੱਗੇ ਦਿਖਾਈਏ। ਟਾਈਮ ਕਿੰਨਾ ਹੋਇਆ ਵੀਰੇ, ਵੇਖਿਓ। ਮਾੜਾ ਵਿਖਾਇਓ। ਦਸ ਵੱਜ ਕੇ ਇਕਤਾਲੀ ਮਿੰਟ ਹੋਣ ਡਏ ਆ ਜੀ। ਬਾਰਾਂ ਨੰਬਰ ਕਮਰਾ, ਜਿੱਥੇ ਕਿ ਸਭ ਤੋਂ ਵੱਧ ਮਰੀਜ਼ ਆ ਜਿਹੜੇ, ਧੰਨਵਾਦ ਜੀ, ਜਿੱਥੇ ਸਭ ਤੋਂ ਵੱਧ ਮਰੀਜ਼ ਆ ਜਿਹੜੇ ਇੱਥੇ ਆਉਂਦੇ ਆ, ਮੈਡੀਸਨ ਦਾ ਕਮਰਾ ਜਿਹੜਾ ਉਹ ਬੰਦ ਪਿਆ।
ਡਾਕਟਰ ਮਨਿੰਦਰਜੀਤ ਹੈ ਜੀ।
ਮਨਿੰਦਰ।
ਕੋਰਟ ਐਵੀਡੈਂਸ ਦੇ ਇੱਕ ਡਾਕਟਰ ਸਾਹਿਬ ਆਪਰੇਸ਼ਨ ਦੇ ਵਿੱਚ ਹੈ ਜੀ ਤੇ ਉਹ ਵੀ ਐਮਰਜੈਂਸੀ ਹੈ ਜਾਂ
ਮੈਂ ਡਾਕਟਰ ਸਾਹਿਬ ਮੀਟਿੰਗ ਤੇ ਹੈ, ਚੇਅਰ ਖਾਲੀ ਹੈ, ਅਟੈਂਡੈਂਟ ਬੈਠੇ ਆ ਬੱਚੇ। ਹਾਂ ਭੈਣ ਮੇਰੇ, ਤੂੰ ਕਾਹ ਤੋਂ ਰੋ ਰਹੀ ਆ, ਦੱਸ ਮੈਨੂੰ।
ਮੇਰੇ ਪਥਰੀਆਂ ਛੇ ਵੀਰੇ, ਪਿੱਤੇ 'ਚ ਹਰਨੀਆਂ ਵਾ, ਸਕੈਨ ਕਰਵਾਉਣੀ ਆ, ਦਰਦ ਵਾਲਾ ਹੁੰਦਾ, ਸਕੈਨ ਹੀ ਨਹੀਂ ਕਰਦੇ।
ਤਿੰਨ ਦਿਨ ਹੋ ਗਏ, ਸਕੈਨ ਹੀ ਨਹੀਂ ਹੋਈ ਹੈ?
ਮੈਂ ਅੱਜ ਆਈ ਸੀ, ਪਹਿਲਾਂ ਮੈਂ ਪ੍ਰਾਈਵੇਟ ਫਿਰਦੀ, ਹੁਣ ਮੇਰੇ ਦਰਦ ਸਾਹ ਨਹੀਂ ਹੁੰਦਾ।
ਸਾਹ ਨਹੀਂ ਨਿਕਲਦਾ ਪਿਆ? ਅੱਛਾ, ਤੇ ਐਡਮਿਟ ਐਡਮਿਟ ਕਿਉਂ ਨਹੀਂ ਕੀਤਾ ਤੁਹਾਨੂੰ ਇਹਨਾਂ ਨੇ?
ਉਹਨਾਂ ਨੇ ਐਮਰਜੈਂਸੀ ਡਾਕਟਰ ਨੇ ਉਹ ਕਰਤਾ ਕਿ ਟੀਕੇ ਲਾ ਦੇ, ਦਰਦ ਦਾ ਸੈੱਟ ਹੋ ਗਿਆ। ਸਕੈਨ ਹੈ, ਸਕੈਨ ਵਾਲਾ ਨਹੀਂ ਸਾਹਮਣੇ ਸਕੈਨ ਦੀ ਪਰਚੀ ਨਹੀਂ ਪੜਦਾ, ਰੋਹ ਮਾਰਦਾ, ਉੱਤੋਂ ਬੋਲਦਾ ਏ।
ਅੱਛਾ, ਜੇ ਸਕੈਨ ਹੋਊਗੀ ਤਾਂ ਉਸ ਤੋਂ ਬਾਅਦ ਡਾਕਟਰ ਨੇ ਹੁਣ ਕੁਝ ਕਰਨਾ ਹਨਾ?
ਹਾਂਜੀ, ਉਹਨਾਂ ਟਾਈਮ ਕੁਛ ਮੈਂ ਤਿੰਨ ਦਿਨ ਹੋ ਗਏ ਨਾ ਕੁਛ ਖਾਧਾ ਨਾ ਪੀਤਾ, ਉਲਟੀਆਂ ਲੱਗੀਆਂ।
ਇੱਕ ਮਿੰਟ ਰੁਕੋ, ਮੈਂ ਡਾਕਟਰ ਨਾਲ
ਆਹ ਜਵਾਕ ਮੇਰੇ ਘਰ ਦੀ ਬੰਦੇ ਉੱਠ ਖੜੀ ਹੈ, ਬਾਹਰ ਮੈਂ ਇੱਥੇ ਹੈ ਨਹੀਂ ਕੋਈ।
ਭਾਜੀ, ਗੱਲ ਪਤਾ ਕੀ ਹੈ? ਦੇਖੋ, ਇੱਥੇ ਜਦੋਂ ਆਣ ਕੇ ਬੈਠੇ ਸੀਗੇ, ਆਣ ਕੇ ਤੁਸੀਂ ਜਵਾਬ ਦਿੱਤਾ ਕਿ ਭਾਈ ਸਾਹਿਬ ਡਾਕਟਰ ਨੇ ਆਉਣਾ। ਪਹਿਲਾਂ ਪਹਿਲਾਂ ਮੇਰੇ ਪਹਿਲਾਂ ਪਹਿਲਾਂ ਜਵਾਬ, ਫਿਰ ਹੁਣ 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 ਅੰਦਰ ਨੂੰ ਭੱਜਦੇ ਜੇ। ਉਦੋਂ ਉਦੋਂ ਗੱਲ ਕਰਦਾ, ਉਦੋਂ ਉਦੋਂ ਅੰਦਰ ਨੂੰ ਭੱਜਿਆ। ਹੁਣ ਇਹ ਉਦੋਂ ਹੁਣ ਉਹਦਾ ਤੁਸੀਂ ਤੁਸੀਂ ਧਰਨਾ ਲਾਉਣ ਕਿਉਂ ਗਏ ਜੀ? ਇਹਨੇ ਆਪ ਇਹਨੇ ਆਪ ਇਹਨੇ ਆਪ ਜਵਾਬ ਦਿੱਤਾ ਆ।
ਕੀ ਸਮੱਸਿਆ ਵੀਰ ਜੀ ਤੁਹਾਡੇ ਇੱਥੇ?
ਸਮੱਸਿਆ ਭਾਜੀ ਵੀ ਇੱਥੇ ਸਕੈਨਿੰਗ ਕਰਵਾਉਣ ਆਏ ਆ।
ਹੂੰ ਹੂੰ
ਅਸੀਂ ਇੱਥੇ ਸਵੇਰੇ ਸੱਤ ਵਜੇ ਤੋਂ ਬੈਠੇ ਆ।
ਹਾਂ ਹਾਂ
ਅਸੀਂ ਇੱਥੇ ਬੈਠੇ ਆ ਤੇ ਮੁੰਡਾ ਗੇਟ ਖੋਲਿਆ, ਅਸੀਂ ਕਿਹਾ ਵੀ ਡਾਕਟਰ ਸਾਹਿਬ ਆਉਣਗੇ, ਕਿੰਨੇ ਦਿਨ ਹੋ ਗਏ ਨਹੀਂ ਆਉਂਦੇ ਸੀ। ਉਹ ਆਂਦਾ ਤਾਂ ਹੀ ਗੇਟ ਖੋਲਿਆ, ਜੇ ਆਉਣਗੇ ਤਾਂ। ਅੱਛਾ, ਅਸੀਂ ਬੈਠੇ ਰਹੇ, ਲਾਈਨ ਲੱਗ ਗਈ ਵਾਹਵਾ, ਲੋਕ ਇੱਥੇ ਪੰਜਾਹ ਪਲੱਸ ਹੋ ਗਏ ਆ। ਅੱਛਾ, ਸਾਢੇ ਨੌਂ ਹੋ ਗਿਆ ਤੇ ਉਹ ਆਇਆ, ਕਹਿੰਦਾ ਵੀ ਡਾਕਟਰ ਸਾਹਿਬ ਮੀਟਿੰਗ ਤੇ, ਉਹਨਾਂ ਨੇ ਨਹੀਂ ਆਉਣਾਗਾ। ਸਾਰੇ ਦੁਖੀ ਸੀ, ਸਾਰੇ ਧਰਨਾ ਲਾਉਣ ਚਲੇ ਗਏ ਆ। ਇਹਨਾਂ ਨੇ ਧਰਨਾ ਲਾਇਆ। ਡਾਕਟਰ ਸਾਹਿਬ ਉੱਥੋਂ ਜਿਹੜੇ ਸਿਵਲ ਸਰਜਨ ਨੇ, ਉਹਨਾਂ ਨੇ ਡਾਕਟਰ ਸਾਹਿਬ ਨੂੰ ਫੋਨ ਕਰਕੇ ਬੁਲਾਇਆ ਆ। ਬੁਲਾਇਆ ਤੇ ਆਉਂਦਿਆਂ ਨੂੰ ਇੱਥੇ ਲਾਈਨ ਹੋਰ ਲੱਗੀ ਪਈ ਸੀਗੀ। ਉਹ ਡਾਕਟਰ ਸਾਹਿਬ ਆਂਦੇ ਨੇ ਵੀ ਤੁਸੀਂ ਲੈਣ ਕੀ ਗਏ ਜੀ ਇੱਥੇ ਜਦੋਂ ਤੁਹਾਡੀ ਪਰਚੀਆਂ ਫੜਦੇ ਪਏ ਆ? ਇੱਥੇ ਹੁਣ ਰਵਾਰੀ ਦਾ ਰੌਲਾ ਪੈ ਗਿਆ। ਉਹ ਆਂਦੇ ਵੀ ਤੁਸੀਂ ਲੈਣ ਕੀ ਗਏ ਜਦੋਂ ਇੱਥੇ ਪਰਚੀਆਂ ਫੜਦੇ ਪਏ ਆ? ਅੱਛਾ, ਜਦੋਂ ਜਵਾਬ ਤੂੰ ਆਪ ਦਿੱਤਾ ਆ ਵੀ ਆ ਡਾਕਟਰ ਸਾਹਿਬ ਨੇ ਆਉਣਾ ਨਹੀਂਗਾ, ਹੁਣ ਤੂੰ ਪਰਚੀਆਂ ਕਿਹੜੀ ਖੁਸ਼ੀ 'ਚ ਫੜੀ ਜਾਂਦਾ ਵੀ ਤੂੰ ਜੇ ਬਾਅਦ ਚ ਆਏ ਨੇ?
ਬਿਲਕੁਲ ਠੀਕ ਹੈ।
ਅੱਛਾ, ਜਦੋਂ ਹੁਣ ਪਰਚੀਆਂ ਦੇ ਬਾਅਦ ਚ ਰੌਲਾ ਪਿਆ ਵੀ ਜਿਹੜੇ ਪਹਿਲਾਂ ਅਸੀਂ ਸੱਤ ਵਜੇ ਦੇ ਆਏ ਆ, ਦਸ ਵਜੇ ਆਏ ਆ, ਬਾਅਦ ਵਿੱਚ ਪਰਚੀਆਂ ਦੇ ਸਕੈਨ ਕਰਵਾਉਣ ਡਏ ਨੇ, ਤੇ ਉਹ ਉੱਥੇ ਦੱਸੋ ਵੀ ਰੌਲਾ ਹੀ ਪੈਣਾ, ਫਿਰ ਕੀ ਹੋਊਗਾ?
ਸਾਹਿਬ ਜੀ, ਆ ਮਤਲਬ ਇੱਥੇ ਡਾਕਟਰ ਸਾਹਿਬ ਵੀ ਆ, ਦਿਖਾਉਣੇ ਅਸੀਂ ਆ ਕੇ, ਉਹ ਸਕੈਨ ਲਿਖ ਦਿੰਦੇ ਆ ਡਾਕਟਰ ਸਾਹਿਬ।
ਅੱਛਾ।
ਡਾਕਟਰ ਸਾਹਿਬ ਸਕੈਨ ਲਿਖਦੇ, ਸਕੈਨ ਕਹਿੰਦੇ ਕਿ ਫਲਾਣੇ ਡਾਕਟਰ ਤੋਂ ਕਰਾ ਕੇ ਆਓ ਬਾਹਰੋਂ।
ਅੱਛਾ।
ਬਾਹਰੋਂ ਫਲਾਣੇ ਡਾਕਟਰ ਤੋਂ ਕਰਾ ਕੇ ਆਓ। ਉਹਨਾਂ ਨੂੰ ਜਾ ਕੇ ਕਹੀਦਾ ਕਿ ਉਹ ਮੰਗ ਲੈਂਦੇ ਪੈਸੇ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਆ। ਹੁਣ ਗਰੀਬ ਬੰਦਾ ਦੋ ਦੋ ਤਿੰਨ ਹਜ਼ਾਰ ਕਿੱਥੇ? ਸਰਕਾਰੀ ਆਉਂਦਾ, ਸਰਕਾਰੀ ਇਹ ਭਜਾ ਦਿੰਦੇ ਸਾਨੂੰ ਉਧਰ ਪ੍ਰਾਈਵੇਟ।
ਬਿਲਕੁਲ ਬਿਲਕੁਲ ਬਿਲਕੁਲ। ਬਾਈ ਜੀ, ਇੱਥੇ ਇੱਕ ਹੀ ਸਕੈਨ ਮਸ਼ੀਨ ਹੈ ਤੇ ਇੱਕ ਹੀ ਡਾਕਟਰ ਹੈ। ਤੁਸੀਂ ਸਰਕਾਰ ਤੋਂ ਕੀ ਮੰਗ ਕਰੋਗੇ ਕਿ ਕਿ ਵੀ ਹੋਰ ਲਾਉਣੀਆਂ ਚਾਹੀਦੀਆਂ, ਜਿਸ ਤਰ੍ਹਾਂ ਇੰਨਾ ਮਰੀਜ਼ ਆ ਰਹੇ ਆ ਇੱਥੇ?
ਵੀ ਮਸ਼ੀਨਾਂ ਇੱਥੇ ਹੋਰ ਲਾਉਣ
ਨਾਲੇ ਬਾਈ ਜੀ, ਗੱਲ ਇੱਕ ਆ ਵੀ ਜਦੋਂ ਡਾਕਟਰ ਸਾਹਿਬ ਛੁੱਟੀ ਤੇ ਆ ਤੇ ਇਹਨਾਂ ਨੂੰ ਪਰਚੀ ਕੱਟਣੀ ਨਹੀਂ ਚਾਹੀਦੀ ਬਾਹਰੋਂ?
ਹਾਂਜੀ। ਹਾਂਜੀ। ਬਿਲਕੁਲ ਨਹੀਂ।
ਇਹਨਾਂ ਨੂੰ ਪਤਾ ਨਹੀਂਗਾ, ਅਸੀਂ ਕੱਲ ਦੇ ਧੱਕੇ ਖਾਈ ਜਾਂਦੇ ਆ।
ਹੂੰ।
ਸਾਨੂੰ ਪਰਚੀ ਕੱਲ ਦੀ ਕੱਟੀ ਹੋਈ ਆ, ਅੱਜ ਤੱਕ ਇਹ ਡਾਕਟਰ ਸਾਹਿਬ ਆਉਂਦੇ ਆ। ਮੈਂ ਅੱਠ ਵਜੇ ਤੋਂ ਅੱਠ ਤੋਂ ਦੋ ਵਜੇ ਦਾ ਟਾਈਮ ਆ, ਦਸ ਵੱਜ ਗਿਆ, ਹਜੇ ਤੱਕ ਇਹਨੇ ਇੱਕ ਸਕੈਨ ਕੀਤੀ, ਜਿਹਦਾ ਨਾਂ ਕਿ ਗਲ ਪੈ ਕੇ ਬਾਹਰ ਤੁਰ ਜਾਂਦਾ।
ਠੀਕ ਹੈ, ਠੀਕ ਹੈ। ਹਾਂਜੀ ਵੀਰ ਜੀ।
ਫਿਰ ਡਾਕਟਰ ਸਾਹਿਬ ਦੀਆਂ ਕੈਮਰੇ ਚੱਲਦੇ, ਰਿਕਾਰਡਿੰਗ ਚੈੱਕ ਕਰਾ ਲਓ। ਇੱਕ ਸਕੈਨ ਕਰਨ ਤੋਂ ਪਹਿਲਾਂ ਤਿੰਨ ਵਾਰੀ ਬਾਹਰ ਨੂੰ ਜਾਂਦਾ, ਕਿੱਧਰ ਜਾਂਦਾ?
ਹੂੰ
ਇੱਥੇ ਸੌ ਬੰਦਾ ਵੇਟ ਕਰਦਾ ਪਿਆ, ਇੱਕ ਸਕੈਨ ਕਰਕੇ ਬਾਹਰ ਨੂੰ ਜਾਂਦਾ, ਰੱਬ ਜਾਣੇ ਕਿੱਧਰ ਜਾਂਦਾ ਹੈ। ਇਹਨੂੰ ਜਵਾਬ ਲਓ ਵੀ ਜਾਂਦਾ ਕਿੱਥੇ ਹੈ।
ਬਿਲਕੁਲ ਬਿਲਕੁਲ ਪੁੱਛਣੇ ਆ, ਪੁੱਛਦੇ ਆ, ਕੋਈ ਨਹੀਂ।
ਇੱਥੇ ਤੁਸੀਂ ਬੇਸ਼ੱਕ ਇਹ ਗੱਲ ਹੁਣ ਕੀਤੀ ਆ, ਰਿਕਾਰਡਿੰਗ ਚੈੱਕ ਕਰਵਾ ਕੇ ਦੇਖ ਲਓ। ਇੱਕ ਤੋਂ ਮੈਂ ਨਾ ਚਾਰ ਸਕੈਨ ਹਜੇ ਤੱਕ ਕੀਤੀਆਂ ਨਹੀਂ ਹੋਣੀਆਂ ਤੇ ਕੈਮਰੇ ਚੈੱਕ ਕਰਾਓ, ਬੇਸ਼ੱਕ ਦਸ ਵਾਰੀ ਬਾਹਰ ਗਿਆ।
ਅੱਛਾ।
ਇੱਥੇ ਜਿਹੜੇ ਲੋਕ ਵੇਟ ਕਰਦੇ ਪਾਗਲ ਆ। ਇਹਨੇ ਤਾਂ ਸਿਰਫ ਇਹਨੇ ਤਾਂ ਗੇੜੇ ਕੱਢ ਕੇ ਚਾਰ ਵਜੇ ਆਉਣੇ ਆ ਵੀ ਕਿਸੇ ਨਾ ਕਿਸੇ ਤਰੀਕੇ ਚਾਰ ਵਜਣ ਮੈਂ ਜਾਵਾਂ। ਇਹਨੂੰ ਗਾਰਡ ਬੈਠੇ ਇਹਨਾਂ ਨਾਲ ਕੋਈ ਲਿੰਕ ਨਹੀਂ ਹੈਗਾ।
ਹਾਂ, ਨਹੀਂ ਲੋਕਾਂ ਨਾਲ ਕੋਈ ਇਹਨਾਂ ਦਾ। ਹਾਂਜੀ ਵੀਰ ਜੀ।
ਆ ਪਰਚੀ ਦੇ ਲਓ ਜੀ, ਕੱਲ ਦੀ ਆ। ਹੁਣ ਮੈਂ ਇਹਨਾਂ ਗੱਲ ਕੀਤੀ, ਮੈਂ ਕਿਹਾ ਤੇਰੀ ਸਕੈਨ ਹੋਣੀ ਨੀ ਤੇਰੀ ਘਰ ਵਾਲੀ ਦੀ, ਜਾ ਜੋ ਕਰਨਾ ਕਰ ਲਾ।
ਅੱਛਾ।
ਕਹਿੰਦਾ ਤੂੰ ਜਿੱਥੇ ਮਰਜ਼ੀ ਸਕੈਨ ਕਰਾ, ਤੇਰੀ ਹੋਣੀ ਨਹੀਂ।
ਉਹ ਕਹਿੰਦਾ ਮੈਂ ਧਰਨਾ ਲਾਉਣ ਗਿਆ ਸੀ, ਸਾਨੂੰ ਆਪ ਜਵਾਬ ਦਿੱਤਾ ਵੀ ਡਾਕਟਰ ਨੇ ਨਹੀਂ ਆਉਣਾਗਾ। ਜਦੋਂ ਸਾਨੂੰ ਤੂੰ ਤੋਰ ਗਿਆ ਤੇ ਬਾਅਦ ਚ ਪਰਚੀਆਂ ਫੜਨ ਲੱਗ ਪਿਆ, ਕਿਹੜੀ ਖੁਸ਼ੀ 'ਚ?
ਹੂੰ
ਅੱਛਾ, ਜਦੋਂ ਸਾਨੂੰ ਤੋਰਿਆ ਤੇ ਧਰਨਾ ਤਾਂ ਲਾਉਣ ਜਾਣਾ ਹੀ ਸੀ।
ਹੁਣ ਮੈਂ ਤਮੀਜ਼ ਨਾਲ ਮੈਂ ਸਰ ਬਾਹਰ ਆਇਓ।
ਧਰਨਾ ਲਾਇਆ ਤੇ ਫਿਰ ਆਇਆ।
ਮੈਂ ਕਿਹਾ ਸਰ ਦੋ ਮਿੰਟ ਬਾਹਰ ਆਇਓ।
ਨਹੀਂ ਆਇਆ।
ਬਾਹਰ ਨਹੀਂ ਆਉਂਦਾ ਜੀ ਹੁਣ।
ਅੱਛਾ, ਡਾਕਟਰ ਉਸ ਤੋਂ ਬਾਅਦ ਆ ਗਏ।
ਡਾਕਟਰ ਧਰਨਾ ਉਹਨਾਂ ਨੇ ਆਖਿਆ ਵੀ ਤੁਸੀਂ ਚਲੋ, ਦਸ ਮਿੰਟ ਤੱਕ ਆ ਗਿਆ। ਆਉਂਦਾ ਡਾਕਟਰ ਬੈਠਾ, ਕਿੱਥੋਂ ਆਇਆ ਇਹ?
ਪਹਿਲਾਂ ਕਹਿੰਦੇ ਛੁੱਟੀ।
ਪਹਿਲਾਂ ਕਹਿੰਦੇ ਛੁੱਟੀ ਤੇ ਹੈ ਨਹੀਂ ਡਾਕਟਰ।
ਉਹਦੇ ਡਾਕਟਰ ਸਾਹਿਬ ਮੀਟਿੰਗ ਤੇ ਆ।
ਕੱਲ ਵੀ ਕਹਿੰਦੇ
ਪਹਿਲਾਂ ਕਹਿੰਦੇ ਛੁੱਟੀ ਦੇ ਡਾਕਟਰ ਡਾਕਟਰ ਹੈ ਨਹੀਂ ਗੇ ਇੱਥੇ, ਕੋਈ ਸਕੈਨ ਨਹੀਂ, ਕੋਈ ਸਕੈਨ ਨਹੀਂ ਹੋਣੀ, ਕੋਈ ਜੋ ਭਾਜੋ ਤੁਸੀਂ ਆਪਦਾ।
ਆਪ ਭੇਜਿਆ ਤੇ ਹੁਣ ਆਪ ਇਹ ਜਵਾਬ ਦੇ ਰਹੇ ਨੇ ਇਹਨੂੰ ਵੀ ਤੂੰ ਗਿਆ ਕਿੱਧਰ ਸੀ।
ਘੱਟੋ ਘੱਟ
ਇਹਨੂੰ ਤੈਨੂੰ ਆਪਾਂ ਨੂੰ ਆਪ ਭੇਜਣਾ ਵੀ ਨਹੀਂ
ਅੱਛਾ, ਯਾਨੀ ਤੁਹਾਨੂੰ ਇਹਨਾਂ ਨੇ ਮੋੜਤਾ ਪਹਿਲਾਂ ਵੀ ਇਹ ਡਾਕਟਰ ਨੇ ਨਹੀਂ ਆਉਣਾ।
ਛੁੱਟੀ ਲਈ, ਛੁੱਟੀ ਲਈ।
ਜਦੋਂ ਤੁਸੀਂ ਧਰਨਾ ਲਾਣ ਲੱਗੇ, ਉਸ ਤੋਂ ਬਾਅਦ ਡਾਕਟਰ ਆ ਗਿਆ।
ਹਾਂ, ਉਹ ਤੋਂ ਬਾਅਦ ਡਾਕਟਰ ਆ ਗਿਆ।
ਐਸਐਮ ਸਾਹਿਬ ਤੋਂ ਲੈ ਛੋਟੇ ਤੋਂ ਛੋਟੇ ਐਸਐਮ ਸਾਹਿਬ ਨੇ ਵੱਡੇ ਐਸਐਮ ਦੇ ਵਿੱਚ, ਉਹ ਕਹਿੰਦੇ ਸਾਡੇ ਕੋਲ ਦਸ ਮਿੰਟ 'ਚ ਡਾਕਟਰ ਸਾਹਿਬ ਆ ਗਿਆ।
ਇੱਕ ਐਸਈਓ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਇਹ ਪਰਚੀ ਫੜਦਾ ਲੋਕਾਂ ਨੂੰ ਬੋਲਦਾ ਬਹੁਤ ਮਾੜਾ ਆ।
ਬਹੁਤ ਗਲਤ।
ਉਹ ਕਹਿੰਦੇ ਮੈਂ ਉਹਨਾਂ ਨੂੰ ਅੱਜ ਹੀ ਚੇਂਜ ਕਰ ਦਿੰਦਾ। ਅੱਜ ਚੇਂਜ ਕਰਨ ਦੀ ਗੱਲ ਹੋਈ ਆ, ਮਿੰਟ ਪੰਜ ਸੱਤ ਹੋਏ ਆ, ਕੈਮਰਾ ਚੈੱਕ ਕਰਾ ਲਓ, ਇਹਨਾਂ ਨੂੰ ਧੱਕੇ ਮਾਰੇ ਆ। ਆ ਬਜ਼ੁਰਗ ਖਲੋਤੇ, ਦੱਸੋ ਤੁਹਾਨੂੰ ਉੱਥੇ ਬਹਿਣ ਲਈ ਧੱਕੇ ਮਾਰੇ ਕਿ ਨਹੀਂ?
ਮਾਰੇ ਆ ਨੇ।
ਅੱਛਾ, ਤੁਹਾਨੂੰ ਧੱਕੇ ਮਾਰੇ ਬਜ਼ੁਰਗੋ?
ਧੱਕੇ ਮਾਰੇ ਆ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਸੱਠ ਸਾਲ ਦੀ ਹੈ ਜੀ।
ਮੈਂ ਨਾ ਉਹਦੇ ਤੋਂ ਦਸ
ਸਾਠ ਸਾਲ ਦੀ ਉਮਰ ਹੈ।
ਇਹ ਆ ਥੋੜੀ ਮਤਲਬ ਇਹ ਮਤਲਬ ਇੰਨਾ ਗਲਤ ਵੇਵ ਕਰਦੇ ਆ ਇਹ ਲੋਕ। ਘੱਟ ਤੋਂ ਘੱਟ ਮਤਲਬ।
ਕੀ ਨਾਂ ਕੀ ਹੈ ਬਾਪੂ ਜੀ ਤੁਹਾਡਾ?
ਹਰਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਭੱਲ ਕਲਾਂ ਜੀ।
ਉਹ ਐਸਐਮਓ ਸਾਹਿਬ ਬੈਠੇ ਨੇ, ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ
ਆਹ ਸੱਤ ਸੱਤ ਤਰੀਕ ਦੀ ਪਰਚੀ ਹਜੇ ਤੱਕ ਨਹੀਂ ਕੁਛ ਕੀਤਾ ਇਹਨਾਂ ਨੇ। ਆਹ ਦੇਖ ਲਓ ਹਜੇ।
ਸੱਤ ਤਰੀਕ ਦੀ ਪਰਚੀ ਹੈ।
ਆਹ ਦੇਖ ਲਓ ਹਾਂਜੀ।
ਤੁਸੀਂ ਐਸਐਮਓ ਸਾਹਿਬ ਕੈਮਰਾ ਲੈ ਕੇ ਆਓ ਤੇ ਮੈਂ ਬੋਲਦਾ ਤੇ ਬਾਪੂ ਨੂੰ ਨਾਲ ਲੈ ਕੇ ਚੱਲੋ।
ਸਕੈਨ ਹੈ ਨਾਲ ਲਿਖੀ ਹੋਈ।
ਆਹ ਦੇਖੋ, ਹਾਂਜੀ, ਸਕੈਨ ਲਿਖੀ ਆ।
ਤੇ ਹਰ ਰੋਜ਼ ਆ ਰਹੇ ਹੋ ਤੁਸੀਂ ਉਦੋਂ?
ਆਹ ਹੁਣ ਮੈਂ ਮਤਲਬ ਕਿ ਆਹ ਲਿਖ ਲਓ, ਆਹ ਪਰਚੀ ਦੇਖ ਲਓ।
ਤਰੀਕ ਦੇਖ ਲਓ।
ਮੁੜ ਕੇ ਡਾਕਟਰ ਸਾਹਿਬ ਨੇ ਡਾਕਟਰ ਸਾਹਿਬ ਨੇ ਬਾਰਾਂ ਨੰਬਰ
ਸੱਤ ਤਰੀਕ ਦੀ ਲਿਖੀ ਹੈ ਸਕੈਨ, ਸੱਤ ਤਰੀਕ ਤੇ ਅੱਜ ਆਪ ਸਾਲੋਂ ਤੇਰਾਂ ਚੌਦਾਂ ਤਰੀਕ ਹੋ ਗਈ ਹੈ।
ਹੂੰ ਬਿਲਕੁਲ ਬਿਲਕੁਲ, ਬਹੁਤ ਦੁਖੀ ਹੋਇਆ ਕੰਮ।
ਉੱਥੇ ਜਾ ਕੇ ਲਾਈਵ ਹੋ, ਮੈਂ ਬੋਲਦਾ ਵੀ ਆ ਬਾਪੂ ਨੂੰ ਧੱਕੇ ਵੱਜੇ ਆ ਕਿ ਨਹੀਂ ਵੱਜੇ।
ਦੱਸੋ ਵੀ ਰੋਜ਼ ਅਸੀਂ ਕੀ ਕਰੀਏ ਹੁਣ ਯਾਰ।
ਨਾਂ ਕੀ ਹੈ ਮਰੀਜ਼ ਦਾ ਤੁਹਾਡੇ ਦਾ?
ਦੀਪੂ ਸਿੰਘ ਜੀ ਮੇਰਾ ਨਾਮ ਆ, ਮੈਂ ਮਰੀਜ਼ ਆ, ਮੈਨੂੰ ਗੁ- ਗੁਰਦਿਆਂ ਦੀ ਪ੍ਰੋਬਲਮ ਆ ਜੀ ਤੇ ਸੈੱਲ ਡਾਊਨ ਆ ਜੀ ਮੇਰੇ। ਹਫਤਾ ਹੋ ਗਿਆ ਤੁਰੇ ਫਿਰਦਿਆਂ ਨੂੰ, ਇੱਥੇ ਹੀ ਧੱਕੇ ਖਾਂਦਿਆਂ ਨੂੰ। ਪਹਿਲਾਂ ਤਾਂ ਚਾਰ ਦਿਨ ਪਰਚੀ ਨਹੀਂ ਕੱਟੀ, ਜੇ ਪਰਚੀ ਕਟਾ ਲਈ ਤਾਂ ਫਿਰ ਹੁਣ ਬੈਡਮੈਂਟ ਦੀ ਉਹ ਆਰਡਰ ਨਹੀਂ ਦੇ ਰਹੇ, ਕਹਿੰਦੇ ਨਹੀਂ ਕਰ ਸਕਦੇ ਵੱਡੇ ਡਾਕਟਰ ਸਾਹਿਬ ਕਹਿ ਰਹੇ।
ਹੁਣ ਤੁਸੀਂ ਕਰਾਉਣਾ ਕੀ ਹੈ ਤੁਹਾਡਾ?
ਅਸੀਂ ਦਾਖਲ ਹੋਣਾ ਜੀ ਇੱਥੇ।
ਪਰ ਕਮਰੇ ਦੇ ਡਾਕਟਰ ਨੂੰ ਮਿਲੇ?
ਬਾਰਾਂ ਨੰਬਰ ਗਏ ਸੀਗੇ, ਬਾਰਾਂ ਨੰਬਰ ਵਾਲੇ ਨੇ ਆਵੇ ਮਗਰਲੀ ਸਾਈਡ ਲਿਖਿਆ ਜੀ।
ਮਿਲਦੇ ਨਹੀਂ ਡਾਕਟਰ ਸਾਹਿਬ, ਤਾਂ ਮਿਲਦੇ ਨਹੀਂ ਬਾਰਾਂ ਨੰਬਰ ਕਮਰੇ ਵਾਲੇ ਜੀ। ਡਾਕਟਰ ਸਾਹਿਬ ਬਹਿੰਦੇ ਹੀ ਨਹੀਂ ਬਾਰਾਂ ਨੰਬਰ ਕਮਰੇ ਵਾਲੇ।
ਆ ਬਾਰਾਂ ਨੰਬਰ ਰੂਮ ਵਾਲੇ ਨੇ ਲਿਖਿਆ, ਕੱਲ ਆਇਆ ਸੀਗਾ ਜੀ ਉਹ, ਕੱਲ ਸਾਨੂੰ ਆ ਲਿਖ ਕੇ ਮਗਰਲੀ ਸਾਈਡ ਦੇਤਾ, ਕਹਿੰਦਾ ਨਹੀਂ ਮੈਂ ਨਹੀਂ ਕਰ ਸਕਦਾ, ਮੈਂ ਆਹ ਰਿਪੋਰਟ ਕਹਿੰਦਾ ਨਹੀਂ ਮੰਨਣੀ ਜੀ।
ਹਾਂ, ਨਹੀਂ ਨਹੀਂ, ਇਹ ਤਾਂ ਦਿਮਾਗੀ ਬਿਮਾਰੀਆਂ ਦੇ ਡਾਕਟਰ ਆ ਜਿਨ੍ਹਾਂ ਕੋਲੇ ਤੁਸੀਂ ਗਏ ਆ। ਬਾਰਾਂ ਬਾਰਾਂ ਨੰਬਰ ਕਮਰਾ ਪਰਲੇ ਪਾਸੇ ਆ, ਬਾਰਾਂ ਏ ਔਰਲਾ ਵਾ।
ਬਾਰਾਂ ਨੰਬਰ ਰੂਮ 'ਚ ਵੀ ਗਏ ਸੀ, ਬਾਰਾਂ ਨੰਬਰ ਰੂਮ 'ਚ
ਜੀ ਉੱਥੇ ਡਾਕਟਰ ਸਾਹਿਬ ਨਹੀਂ ਬਹਿੰਦੇ ਕਿ ਨਹੀਂ ਆਉਂਦੇ ਡਾਕਟਰ ਸਾਹਿਬ?
ਨਹੀਂ ਆਉਂਦੇ, ਨਹੀਂ ਆਉਂਦੇ।
ਗਏ ਸੀ, ਨਹੀਂ ਸੁਣਿਆ ਜੀ ਉਹਨਾਂ ਨੇ ਕੋਈ ਗੱਲ।
ਹਾਂ,
ਹਾਂ, ਬਿਲਕੁਲ ਨਹੀਂ ਆਉਂਦੇ ਕਿ ਡਾਕਟਰ ਸਾਹਿਬ। ਆ ਸੱਤ ਤਰੀਕ ਤੋਂ ਵੀ ਮੈਂ ਉੱਥੇ ਉਧਰ ਵੀ ਜਾ ਰਿਹਾ, ਪਰ ਡਾਕਟਰ ਸਾਹਿਬ ਨਹੀਂ ਆ ਰਹੇ।
ਠੀਕ ਹੈ,
ਹਾਂਜੀ, ਜਦੋਂ ਪੁੱਛੀਦਾ ਕਹਿੰਦੇ ਛੁੱਟੀ ਤੇ ਆ, ਜਿਹਨੂੰ ਜਦੋਂ ਪੁੱਛੀਦਾ ਇੱਥੇ ਆਉਂਦੇ ਆ।
ਠੀਕ। ਹੂੰ ਹੂੰ।
ਆਹ ਚੱਕਰ ਹੈ।
ਸੋ ਜਿਸ ਤਰ੍ਹਾਂ ਜੀਡੀਬੀ ਮੀਡੀਆ ਵੱਲੋਂ ਤੁਹਾਨੂੰ ਦਿਖਾਇਆ ਗਿਆ ਕਿ ਕਮਰਾ ਨੰਬਰ ਬਾਰਾਂ, ਜਿਸ ਦੇ ਵਿੱਚ ਐਮਡੀ ਮੈਡੀਸਨ ਬੈਠਦੇ ਹਨ, ਉਸ ਨੂੰ ਤਾਲਾ ਲੱਗਿਆ ਹੋਇਆ ਹੈ। ਉਸ ਦਾ ਨਾਲ ਦਾ ਕਮਰਾ, ਕਮਰਾ ਨੰਬਰ ਬਾਰਾਂ ਏ, ਜਿਸ ਦੇ ਵਿੱਚ ਮਨੋ ਜਿਹੜੇ ਡਾਕਟਰ ਬੈਠਦੇ ਆ, ਸਾਈਕੈਟ੍ਰਿਕ ਬੈਠਦੇ ਆ, ਦਿਮਾਗੀ ਬਿਮਾਰੀਆਂ ਦੇ ਮਾਹਰ ਡਾਕਟਰ ਬੈਠਦੇ ਆ। ਸੋ ਉਹ ਡੀਐਮਸੀ ਦੀ ਜਗ੍ਹਾ ਤੇ ਡੀਸੀ ਸਾਹਿਬ ਦੀ ਮੀਟਿੰਗ ਦੇ ਵਿੱਚ ਗਏ ਹੋਏ ਸਨ। ਸਕਿਨ ਵਾਲੇ ਡਾਕਟਰ ਵੀ, ਕਿਉਂਕਿ ਉਹ ਪ੍ਰੋਗਰਾਮ ਅਫੀਸਰ ਨੇ, ਉਹ ਵੀ ਮੀਟਿੰਗ ਦੇ ਵਿੱਚ ਸਨ। ਆਰਥੋ ਵਾਲੇ ਡਾਕਟਰ ਵੀ ਮੀਟਿੰਗ ਦੇ ਵਿੱਚ ਸਨ। ਆਈ ਵਾਲੇ ਡਾਕਟਰ ਆ ਜਿਹੜੇ, ਉਹ ਐਮਰਜੈਂਸੀ ਡਿਊਟੀ ਕਰ ਰਹੇ ਸਨ ਤੇ ਈਐਨਟੀ ਦੀ ਪੋਸਟ, ਨੱਕ ਕੰਨ ਗਲੇ ਦੀ ਪੋਸਟ ਹੈ ਜਿਹੜੀ, ਡਾਕਟਰ ਦੀ ਪੋਸਟ ਪਿਛਲੇ ਤਿੰਨ ਮਹੀਨਿਆਂ ਤੋਂ ਇੱਥੇ ਖਾਲੀ ਪਈ ਹੈ, ਜਿਸ ਨੂੰ ਭਰਿਆ ਨਹੀਂ ਗਿਆ। ਇਸ ਓਪੀਡੀ ਦੇ ਵਿੱਚ ਸਿਰਫ ਇੱਕੋ ਇੱਕ ਡਾਕਟਰ ਅਵੇਲੇਬਲ ਸਨ, ਜਿਹੜੇ ਕਿ ਸਰਜਨ ਗਿਆਰਾਂ ਨੰਬਰ ਕਮਰੇ ਦੇ ਵਿੱਚ ਬੈਠੇ ਸਨ ਤੇ ਮਰੀਜ਼ਾਂ ਨੂੰ ਅਟੈਂਡ ਕਰ ਰਹੇ ਸਨ। ਇਸ ਤੋਂ ਇਲਾਵਾ ਸਕੈਨ ਵਾਲੇ ਡਾਕਟਰ, ਉਹਨਾਂ ਨੇ ਵੀ ਮੀਟਿੰਗ ਦੇ ਵਿੱਚ ਜਾਣਾ ਸੀ, ਪਰ ਰੌਲਾ ਪੈਣ ਤੋਂ ਬਾਅਦ ਉਹਨਾਂ ਨੂੰ ਮੀਟਿੰਗ ਦੇ ਵਿੱਚੋਂ ਜਾਣੋਂ ਰੋਕ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਡਾਕਟਰ ਚਰਨਪ੍ਰੀਤ ਨੂੰ ਮੀਟਿੰਗ ਦੇ ਵਿੱਚ ਭੇਜਿਆ ਗਿਆ। ਸੋ ਰੌਲਾ ਇਸ ਗੱਲੋਂ ਪਿਆ ਕਿ ਪਹਿਲਾਂ ਜਦੋਂ ਕਹਿ ਦਿੱਤਾ ਗਿਆ ਕਿ ਸਕੈਨ ਵਾਲੇ ਡਾਕਟਰ ਨਹੀਂ ਆਉਣਗੇ, ਤਾਂ ਮਰੀਜ਼ ਗੁੱਸੇ ਵਿੱਚ ਆ ਕੇ ਧਰਨਾ ਲਾਉਣ ਗੇਟ ਤੇ ਚਲੇ ਗਏ ਤੇ ਜਦੋਂ ਵਾਪਸ ਆਏ ਤਾਂ ਉਹਨਾਂ ਦੀ ਜਗ੍ਹਾ ਤੇ ਨਵੇਂ ਮਰੀਜ਼ਾਂ ਦੀਆਂ ਪਰ- ਪਰਚੀਆਂ ਜਿਹੜੀਆਂ ਉਹ ਫੜ ਲਈਆਂ ਗਈਆਂ ਤੇ ਜਿਸ ਕਾਰਨ ਜਿਹੜੇ ਪਹਿਲਾਂ ਆਏ ਮਰੀਜ਼ ਸੀਗੇ ਉਹ ਰੌਲਾ ਪਾ ਰਹੇ ਸੀਗੇ। ਸੋ ਜੀਡੀਬੀ ਮੀਡੀਆ ਦੇ ਧਿਆਨ ਦੇ ਵਿੱਚ ਆਇਆ ਕਿ ਇੱਕ ਔਰਤ ਜੋ ਕਿ ਬਹੁਤ ਜ਼ਿਆਦਾ ਤੰਗ ਸੀ, ਉਹਦੀ ਡਾਕਟਰ ਨਾਲ ਗੱਲਬਾਤ ਕਰਕੇ ਪਹਿਲ ਦੇ ਆਧਾਰ ਤੇ ਸਕੈਨ ਕਰਵਾਈ ਤੇ ਉਹਦੀ ਸਮੱਸਿਆ ਦਾ ਹੱਲ ਕਰਵਾਇਆ ਗਿਆ। ਇਸ ਤੋਂ ਇਲਾਵਾ ਇੱਕ ਬਜ਼ੁਰਗ ਦੀ ਜਿਹੜੀ ਸਕੈਨ ਵੀ ਪਹਿਲ ਦੇ ਆਧਾਰ ਤੇ ਕਰਵਾਈ ਗਈ। ਸਾਰਿਆਂ ਦੀਆਂ ਸਮੱਸਿਆਵਾਂ ਦਾ ਹੱਲ ਜੀਡੀਬੀ ਮੀਡੀਆ ਨਹੀਂ ਕਰ ਸਕਿਆ, ਕਿਉਂਕਿ ਉੱਥੇ ਸਟਾਫ ਦੀ ਬਹੁਤ ਜ਼ਿਆਦਾ ਘਾਟ ਹੈ ਔਰ ਸਕੈਨ ਮਸ਼ੀਨ ਵੀ ਸਿਰਫ ਇੱਕ ਹੀ ਹੈ। ਇੰਨੇ ਵੱਡੇ ਹਸਪਤਾਲ ਦੇ ਵਿੱਚ ਸਿਰਫ ਇੱਕ ਸਕੈਨ ਮਸ਼ੀਨ, ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ। ਸੋ ਪ੍ਰਬੰਧਾਂ ਦੀ ਘਾਟ ਕਾਰਨ, ਬਦ ਇੰਤਜ਼ਾਮੀ ਦੇ ਕਾਰਨ, ਫੰਡਾਂ ਦੀ ਦੁਰਵਰਤੋਂ ਦੇ ਕਾਰਨ ਸਿਵਲ ਹਸਪਤਾਲ ਜਿਹੜਾ ਹੈ ਉਹ ਬੁਰੀ ਤਰ੍ਹਾਂ ਜਿਹੜਾ ਮਿਸ ਮੈਨੇਜਮੈਂਟ ਦਾ ਸ਼ਿਕਾਰ ਹੋ ਚੁੱਕਿਆ। ਇਸ ਬਾਰੇ ਪਹਿਲਾਂ ਵੀ ਬਹੁਤ ਸਾਰੀਆਂ ਖਬਰਾਂ ਹੋ ਚੁੱਕੀਆਂ, ਪਰ ਸਰਕਾਰ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।